ਚੱਲੋ ਤੁਸੀਂ ਨਾਲ। ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ ਸਾਰਾ ਘਰ, ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ, ਆਉਣਗੇ, ਕਹਿ ਤਾ। ਚਲੋ ਯਾਰ, ਕੀ ਕਰਦੇ?
ਆਓ ਵਾਰੀ ਵਾਰੀ ਐਂ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਵਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜ੍ਹਨ ਲੱਗਾ ਆ। ਆਹੋ, ਬਾਹਰ ਚੜ੍ਹਨ ਲੱਗਾ ਆ।
ਅਜੇ ਹੋਰ ਆਣਾ ਪਾਣੀ। ਮੈਂ ਕੱਲ੍ਹ ਦਾ ਚੀਕਾਂ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ੍ਹ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜ੍ਹਾ ਫਰਕ ਰਹਿ ਗਿਆ।
ਭੈਣ ਮੇਰੀਏ, ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉੱਧਰੋਂ ਵੀ। ਚਾਰ। ਸਲਾਹਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ, ਉੱਥੇ ਸਮਾਧੀ ਜਾਣਾ।
ਸਮਾਧੀ ਗੁਰਦੁਆਰੇ।
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ, ਚਲੋ।
ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਅਜੇ ਲੈ ਕੇ ਜਾਵਾਂਗੇ। ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ, ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।
ਚਲੋ ਤੁਸੀਂ ਨਾਲ। ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ ਸਾਰਾ ਘਰ, ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ, ਆਉਣਗੇ, ਕਹਿ ਤਾ। ਚਲੋ ਯਾਰ, ਕੀ ਕਰਦੇ?
ਆਓ ਵਾਰੀ ਵਾਰੀ ਐਂ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਵਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜ੍ਹਨ ਲੱਗਾ ਆ। ਆਹੋ, ਬਾਹਰ ਚੜ੍ਹਨ ਲੱਗਾ ਆ।
ਅਜੇ ਹੋਰ ਆਣਾ ਪਾਣੀ। ਮੈਂ ਕੱਲ੍ਹ ਦਾ ਚੀਕਾਂ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ੍ਹ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜ੍ਹਾ ਫਰਕ ਰਹਿ ਗਿਆ।
ਭੈਣ ਮੇਰੀਏ, ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉੱਧਰੋਂ ਵੀ। ਚਾਰ। ਸਲਾਹਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ, ਉੱਥੇ ਸਮਾਧੀ ਜਾਣਾ।
ਸਮਾਧੀ ਗੁਰਦੁਆਰੇ।
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ, ਚਲੋ।
ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਅਜੇ ਲੈ ਕੇ ਜਾਵਾਂਗੇ। ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ, ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।